ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਕਿ ਸਰਕਾਰਾਂ ਜਾਂ ਸੰਸਥਾ ਵੱਲੋਂ ਬਹੁਤ ਪ੍ਰਚਾਰ ਕੀਤਾ ਜਾਂਦਾ ਕਿ ਪਾਣੀ ਜਿਹੜਾ ਧਰਤੀ ਹੇਠਲਾ ਉਹ ਖਤਮ ਹੋਣ ਜਾ ਰਿਹਾ, ਪਰ ਇਸ ਨੂੰ ਕੋਈ ਇੰਨਾ ਬੂਰ ਨਹੀਂ ਪਿਆ। ਪਰ ਪਿੰਡ ਬੱਲੋ ਦੇ ਜਿਹੜੇ ਇੱਕ ਸੰਸਥਾ ਹੈਗੀ, ਉਸ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈਗਾ, ਉਸ ਨੂੰ ਤਕਰੀਬਨ 50% ਕੁਝ ਦਿਨਾਂ ਵਿੱਚ ਹੀ ਬੂਰ ਪੈ ਗਿਆ, ਕਿਉਂਕਿ ਬੱਲੋ ਦੀ ਸੰਸਥਾ ਨੇ ਐਲਾਨ ਕੀਤਾ ਸੀ ਕਿ ਵੀ ਜਿਹੜਾ ਕਿਸਾਨ 25 ਤਰੀਕ ਤੋਂ ਬਾਅਦ ਝੋਨਾ ਬੀਜੇਗਾ, ਉਸ ਦਾ ਮਾਨ ਸਨਮਾਨ ਕੀਤਾ ਜਾਵੇਗਾ, ਨਗਦ ਰਾਸ਼ੀ ਦਿੱਤੀ ਜਾਵੇਗੀ। ਇਸ ਨੂੰ ਲੈ ਕੇ ਬੱਲੋ ਦੇ ਜਿਹੜੇ ਸੰਸਥਾ ਨੇ ਐਲਾਨ ਕੀਤਾ ਸੀ ਤੇ ਉਸ ਨੂੰ ਬੂਰ ਪਿਆ ਤੇ ਅੱਜ ਕਿਸਾਨਾਂ ਨੂੰ ਜਿਹੜੇ ਚੈੱਕ ਦਿੱਤੇ ਗਏ ਨੇ। ਤੁਸੀਂ ਦੇਖ ਰਹੇ ਹੋ ਕਿ ਵੀਰਾਂ ਕੋਲੇ ਹੱਥ ਜਿਹੜੇ ਚੈੱਕ ਹੈਗੇ ਤੇ ਚਿਹਰੇ ਵੀ ਖੁਸ਼ ਹੈਗੇ, ਕਿਉਂਕਿ ਜਦੋਂ ਮਾਨ ਸਨਮਾਨ ਮਿਲਦਾ, ਭਾਵੇਂ ਕਿੰਨਾ ਵੀ ਹੋਵੇ, ਮਾਨ ਸਨਮਾਨ ਜਿਹੜਾ ਉਹ ਬਹੁਤ ਵੱਡਾ ਹੁੰਦਾ ਹੈਗਾ। ਤੇ ਵੀਰਾਂ ਨੂੰ ਜਿਹੜਾ ਮਾਨ ਸਨਮਾਨ ਮਿਲਿਆ, ਚੈੱਕ ਮਿਲੇ ਹੈਗੇ, ਉਸ ਨੂੰ ਲੈ ਕੇ ਆਪਾਂ ਗੱਲਬਾਤ ਕਰਦੇ ਅੱਜ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਜਸਵੀਰ ਸਿੰਘ ਜੀ।
ਅੱਜ ਇਹ ਚੈੱਕ ਮਿਲਿਆ, ਇਹ ਕਿੱਥੋਂ ਮਿਲੇ, ਕੀ ਕਾਰਨ ਸੀ?
ਇਹ ਸੰਸਥਾ ਵੱਲੋਂ ਮਿਲਿਆ ਜੀ।
ਕਿਵੇਂ, ਕੀ ਕੀ?
ਇਹ ਜਿਹੜਾ 25 ਤਰੀਕ ਤੋਂ ਬਾਅਦ ਕਹਿੰਦੇ ਝੋਨਾ ਲਾਊ ਉਹਨਾਂ ਨੂੰ ਮਿਲੂਗਾ, ਉਦੋਂ ਕਰਕੇ ਅਸੀਂ 23 ਤਰੀਕ ਨੂੰ ਲਾਉਣਾ ਸੀਗਾ, ਫਿਰ 28 ਤਰੀਕ ਨੂੰ ਲਾਇਆ ਜੀ, ਰੋਕਤਾ ਸੀ।
ਤੇ ਫਿਰ ਕਿੰਨਾ ਝੋਨਾ ਤੁਸੀਂ ਲਾਇਆ ਸੀ ਤੇ ਕਿੰਨੇ ਦਾ ਚੈੱਕ ਮਿਲਿਆ?
17 ਕਿੱਲੇ ਸੀਗੇ ਜੀ, 8500 ਦਾ ਮਿਲਿਆ।
ਤੇ ਫਿਰ ਚਿਹਰੇ ਤੇ ਅੱਜ ਬੜੀ ਖੁਸ਼ੀ ਆਈ ਪਈ ਹੈ ਜਿਹੜੇ।
ਖੁਸ਼ੀ ਤਾਂ ਹੁੰਦੀ ਹੀ ਹੈ ਜੀ, 8500 ਰੁਪਇਆ ਬਹੁਤ ਹੁੰਦਾ ਹੈਗਾ, ਜੇ ਕਮਾ ਕੇ ਬਣਾਉਣਾ ਹੋਵੇ ਫਿਰ ਪਤਾ ਲੱਗਦਾ ਵੀ 8500 ਕੀ ਹੁੰਦਾ ਹੈ।
ਪਰ ਊਂ ਦੇਖੀਏ ਤਾਂ ਜਿਹੜਾ ਮਾਨ ਸਨਮਾਨ ਹੁੰਦਾ, ਉਹ ਭਾਵੇਂ 100 ਦਾ ਹੀ ਹੋਵੇ, ਭਾਵੇਂ 1 ਰੁਪਏ ਦਾ ਹੋਵੇ, ਉਹਦੇ ਤਾਂ ਹੋਰ ਵੀ ਕੁਛ ਹੁੰਦੀ ਹੈ।
ਹਾਂਜੀ ਹਾਂ, ਉਹ ਤਾਂ ਹੁੰਦਾ ਹੀ ਹੈ ਜੀ, ਮਾਨ ਸਨਮਾਨ ਤਾਂ ਮਾਨ ਸਨਮਾਨ ਹੈ।
ਪੰਚਾਇਤ 'ਚ ਖੜ ਕੇ ਤੁਹਾਡਾ ਸਨਮਾਨ ਕੀਤਾ ਗਿਆ।
ਹਾਂਜੀ ਹਾਂਜੀ।
ਵੀਰ ਜੀ, ਤੁਹਾਡਾ ਕੀ ਨਾਮ
ਸੰਦੀਪ ਸਿੰਘ ਜੀ।
ਹੈ? ਕੀ ਕਹਿਣਾ ਚਾਹੋਗੇ, ਜਿਵੇਂ ਸੰਸਥਾ ਵੱਲੋਂ ਉਪਰਾਲਾ ਕੀਤਾ ਗਿਆ ਸੀਗਾ ਤੇ 50% ਲੋਕਾਂ ਨੇ ਜਿਹੜਾ ਝੋਨਾ ਉਹ ਉਸੇ ਡੇਟ ਤੇ ਲਾਇਆ ਜਿਸ ਤੇ ਕਿਹਾ ਸੀ?
ਹਾਂਜੀ ਬਿਲਕੁਲ ਜੀ, ਸੰਸਥਾ ਦੇ ਕਹਿਣ ਤੇ ਹੀ 25 ਤਰੀਕ ਤੋਂ ਬਾਅਦ ਝੋਨਾ ਲੱਗਿਆ ਜੀ। ਗੱਲ ਕਰ ਥੋੜ੍ਹਾ ਜਿਹਾ ਵੀ ਸੰਸਥਾ ਤੋਂ ਲੇਟ ਕਿਹਾ ਗਿਆ, ਨਹੀਂ ਸਾਰੇ ਦੇ ਸਾਰਾ ਝੋਨਾ ਹੀ 25 ਤਰੀਕ ਤੋਂ ਬਾਅਦ ਲੱਗਣਾ ਸੀ ਤੇ 50% ਤੋਂ ਪਾਰ ਹੋ ਗਿਆ ਆਪਣਾ 1424 ਏਕੜ ਝੋਨਾ 25 ਤਰੀਕ ਤੋਂ ਬਾਅਦ ਲੱਗਿਆ ਜੀ।
ਜਿਵੇਂ ਹੋਰ ਸੰਸਥਾ ਵੀ ਬਹੁਤ ਜ਼ੋਰ ਲਾ ਰਹੀਆਂ, ਸਰਕਾਰਾਂ ਨੇ ਬਹੁਤ ਜ਼ੋਰ ਲਾਇਆ, ਬਹੁਤ ਪ੍ਰਚਾਰ ਕੀਤਾ ਜਾ ਰਿਹਾ, ਪਰ ਉਹਨਾਂ ਦੇ ਕਿਸੇ ਦੇ ਪ੍ਰਚਾਰ ਦਾ ਬੂਰ ਨਹੀਂ ਪਿਆ ਗਾ। ਕੋਈ ਕਿਸੇ ਨੇ ਕੋਈ ਮਤਲਬ ਕਿ ਨਹੀਂ ਕੀਤਾ ਗਾ। ਜਿਹੜੀ ਇਹ ਤੁਹਾਡੇ ਪਿੰਡ ਦੀ ਪੰਚਾਇਤ ਨੇ ਕਿਹਾ, ਸੰਸਥਾ ਨੇ ਕੀਤਾ, ਤਾਂ ਲੋਕਾਂ ਨੇ ਕੁਛ ਦਿਨਾਂ 'ਚ ਹੀ 50% ਤੇ ਆ ਗਏ ਤੇ ਮੇਰੇ ਖਿਆਲ ਆ ਵੀ ਜੇ ਅਗਲੇ ਸਾਲ ਨੂੰ ਤਾਂ ਇਹ 100% ਤੇ ਜਾਣਗੇ।
ਹਾਂਜੀ ਬਿਲਕੁਲ ਜਾਣਗੇ, ਕਿਉਂਕਿ ਸੰਸਥਾ ਨੇ ਨਾਲ ਮਾਨ ਸਨਮਾਨ ਦਿੱਤਾ ਜੀ, 500 ਰੁਪਏ ਕਿੱਲੇ ਦੇ ਹਿਸਾਬ ਨਾਲ ਦਿੱਤਾ ਜੀ ਤੇ ਅਸੀਂ 28 ਏਕੜ ਝੋਨਾ ਲਾਇਆ ਗਾ। 25 ਤਰੀਕ ਤੋਂ ਬਾਅਦ 14,000 ਰੁਪਏ ਦਾ ਚੈੱਕ ਅੱਜ ਅਸੀਂ ਲਿਆ।
ਹੁਣ ਇੱਕ ਪਾਸੇ ਤਾਂ ਤੁਹਾਨੂੰ ਮਾਨ ਸਨਮਾਨ ਮਿਲਿਆ, ਪੈਸੇ ਮਿਲ ਗਏ, ਇੱਕ ਪਾਸੇ ਪਾਣੀ ਵੀ ਬਚ ਗਿਆ, ਕਿਤੇ ਝਾੜ ਦਾ ਤਾਂ ਨਹੀਂ ਕੋਈ ਘਾਟਾ ਪਿਆ?
ਕੋਈ ਘਾਟਾ ਨਹੀਂ ਝਾੜ ਦਾ, ਕਿਉਂਕਿ ਜੇ ਅਸੀਂ 20 ਦਿਨ ਪਹਿਲਾਂ ਲਾਇਆ ਹੁੰਦਾ ਜੀ, ਉਹ ਧੁੱਪ ਨੇ ਮਚਾ ਦੇਣੇ ਸੀ ਚੌਲ, ਲਾਉਣੇ ਬਾਅਦ ਚ ਡੱਕੇ ਪੈਂਦੇ ਸੀ।
ਝਾੜ ਤਾਂ ਵਧੀਆ।
ਤੇ 25 ਤਰੀਕ ਤੋਂ ਬਾਅਦ ਨਾਲੇ ਤਾਂ ਮੀਂਹ ਪੈ ਗਏ ਜੀ ਤੇ ਨਾਲੇ ਝੋਨੇ ਦਾ ਕੋਈ ਨੁਕਸਾਨ ਨਹੀਂ ਹੈ, ਝਾੜ ਉਨਾ ਹੀ ਰਹੂਗਾ, ਵੱਧ ਤਾਂ ਸਕਦੀ ਆਵੇ, ਘਟਦਾ ਨਹੀਂ।
ਮੋਟਰਾਂ ਵੀ ਉਨੀਆਂ ਚਲਾਉਣੀਆਂ ਨਹੀਂ ਪੈਂਦੀਆਂ।
ਮੋਟਰਾਂ ਵੀ ਨਹੀਂ ਚਲਾਉਣੇ ਪੈਂਦੇ ਆ, ਬਿਜਲੀ ਦੀ ਬਚਤ ਹੋਈ ਹੈ ਜੀ।
ਵੀਰ ਜੀ, ਤੁਹਾਡਾ ਕੀ ਨਾਮ?
ਗੁਰਜੰਟ ਸਿੰਘ ਹੈ ਜੀ।
ਇਹ ਕਹਿਣਾ ਚਾਹੂੰਗਾ, ਅੱਜ ਜਿਵੇਂ ਚੈੱਕ ਮਿਲਿਆ ਗਿਆ ਤੇ ਚਿਹਰੇ ਤੇ ਵੀ ਖੁਸ਼ੀ ਮਹਿਸੂਸ ਹੋ ਰਹੀ।
ਹੁਣ ਦੋ ਹੀ ਹੈ ਜੀ, 16,500 ਰੁਪਏ ਦਿੱਤਾ ਇਹਨਾਂ ਨੂੰ ਬੰਦਿਆਂ ਨੇ। ਧੰਨਵਾਦ ਇਹਨਾਂ ਸੰਸਥਾ ਦਾ। ਤੇ ਨਾਲੇ ਪੈਸੇ ਵੀ ਮਿਲ ਗਏ, ਪਾਣੀ ਵੀ ਬਚ ਗਿਆ, ਦੋਨੇ ਕੰਮ ਹੀ ਹੋ ਗਏ।
ਤੇ ਕਹਿੰਦੇ ਕਿ 50% ਲੋਕਾਂ ਨੇ ਜਿਹੜਾ ਲਾਇਆ ਕਿ ਤੇ ਜੇ ਕੋਈ ਇਹ ਪਹਿਲਾਂ ਕੀਤਾ ਜਾਂਦਾ ਤਾਂ ਹੋ ਸਕਦਾ ਸੀ ਵੀ ਵੱਧ ਝੋਨੇ ਦੇ।
ਪਹਿਲਾਂ ਪਨੀਰੀ ਸੱਟ ਲਈ ਸੀ ਵਿੱਚ ਲੋਕਾਂ ਨੇ ਜੀ ਗੇਤੀ, ਉਹਨਾਂ ਦੀ ਮਜਬੂਰੀ ਸੀ, ਉਹਨਾਂ ਨੂੰ ਝੋਨਾ ਲਾਉਣਾ ਪੈ ਗਿਆ ਤਾਂ। ਤੇ ਜਿਹੜਿਆਂ ਨੂੰ ਬਾਅਦ ਚ ਪਤਾ ਲੱਗ ਗਿਆ, ਉਹਨਾਂ ਨੇ ਪਨੀਰੀ ਲੇਟ ਸੁੱਟੀ ਤੇ ਨਾਲ ਦੀ ਨਾਲ ਫਿਰ ਲੇਟ ਲਾਏ ਤਾਂ 500 ਰੁਪਏ ਸੰਸਥਾ ਨੇ ਦਿੱਤਾ।
ਹੁਣ ਜਿਵੇਂ ਐਤਕੀ ਤਾਂ ਤੁਹਾਨੂੰ ਚੈੱਕ ਦੇ ਤੇ ਸਨਮਾਨਿਤ ਕਰਤਾ, ਤੇ ਜੇ ਅਗਲੇ ਸਾਲ ਨੂੰ ਕੋਈ ਐਲਾਨ ਨਾ ਕੀਤਾ ਤੇ ਫਿਰ ਤੁਸੀਂ ਝੋਨਾ ਪਹਿਲਾਂ ਲਾਓਗੇ ਕਿ ਫਿਰ?
ਨਹੀਂ, 25 ਤੋਂ ਬਾਅਦ ਹੀ ਲਾਇਆ ਕਰਾਂਗੇ।
ਅੱਛਾ, ਜਾਗ ਲਾਤਾ ਤੇ ਹੁਣ ਇਹ ਦਹੀਂ ਜੰਮਦੀ ਰਹੂ।
ਹਾਂ, ਦਹੀਂ ਜਾਉਂਦੀ ਰਹੂ, ਕੋਈ ਚੱਕਰ ਵਾਲੀ ਗੱਲ ਨਹੀਂ, ਵਧੀਆ ਝਾੜ ਨਿਕਲਦਾ ਜੀ, ਕੋਈ ਉਹਦੇ ਵਾਲੀ ਗੱਲ ਨਹੀਂ ਹੈਗੀ ਵੀ 25 ਤੋਂ ਲੇਟ ਆ ਵੀ ਝੋਨੇ ਦਾ ਨਿਕਾਲ ਘੱਟ ਜੂ, ਨਹੀਂ ਘਟਦਾ ਜੀ, ਬਹੁਤ ਵਧੀਆ ਝੋਨਾ।
ਸੰਸਥਾ ਨੇ ਤਾਂ ਜਾਗ ਲਾਉਣਾ ਸੀ, ਉਹ ਲਾਤਾ ਹੈ, ਤੇ ਕਿਸਾਨਾਂ ਦਾ ਵੀ ਕਹਿਣਾ ਕਿ ਅਸੀਂ ਜਿਹੜਾ ਝੋਨਾ ਭਾਵੇਂ ਸੰਸਥਾ ਤੋਂ ਬਾਅਦ ਮਾਨ ਸਨਮਾਨ ਕਰੇ ਨਾ ਕਰੇ, ਪਰ ਜਿਹੜਾ ਅਸੀਂ ਹੈਗਾ ਅਸੀਂ ਝੋਨਾ ਜਿਹੜਾ 25 ਤਰੀਕ ਤੋਂ ਬਾਅਦ ਹੀ ਲਾਵਾਂਗੇ, ਕਿਉਂਕਿ ਉਦੋਂ ਨੂੰ ਮੌਨਸੂਨ ਪਾਉਣਾ ਆ ਜਾਂਦਾ ਹੈਗਾ, ਮੀਂਹ ਪੈ ਜਾਂਦਾ, ਬਿਜਲੀ ਦੀ ਵੀ ਬਚਤ ਹੁੰਦੀ ਹੈ, ਪਾਣੀ ਦੀ ਵੀ ਬਚਤ ਹੁੰਦੀ ਹੈ। ਸਾਡੇ ਨਾਲ ਵੀਰ ਜੀ ਹੋਰ ਜੁੜੇ ਗਏ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ?
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਇਹ ਕੀ ਕਹਿਣਾ ਚਾਹੋਗੇ, ਜਿਵੇਂ ਸੰਸਥਾ ਨੇ ਬੜਾ ਵੱਡਾ ਉਪਰਾਲਾ ਕੀਤਾ ਸੀਗਾ ਤੇ ਅੱਜ ਕਿਸਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ?
ਹਾਂਜੀ, ਅਸੀਂ ਗੁਰਬਚਨ ਸਿੰਘ ਸੇਵਾ ਸੰਸਥਾ ਵੱਲੋਂ ਜੋ ਵੀ ਮੰਨ ਲਓ ਇਹ ਉਪਰਾਲਾ ਕੀਤਾ ਗਿਆ ਸੀਗਾ, ਜੋ ਅੱਜ ਜੋ ਗੁਰਬਚਨ ਸਿੰਘ ਸੇਵਾ ਸੰਸਥਾ ਦੇ ਸਟਾਫ ਨੇ ਸਰਦਾਰ ਗੁਰਮੀਤ ਸਿੰਘ ਮਾਨ, ਉਹ ਆਏ ਸੀਗੇ। ਅੱਜ ਉਹਨਾਂ ਵੱਲੋਂ ਨਗਦ ਰਾਸ਼ੀ ਦੇ ਚੈੱਕ ਭੇਟ ਦਿੱਤੇ ਗਏ।
ਕਿੰਨੇ ਕੁ ਲੋਕਾਂ ਨੇ ਜਿਹੜਾ ਇਹ ਝੋਨਾ ਗਾ ਜੇ ਲੱਗੇ ਵੀ ਕਿ ਆਪਣੇ 25 ਤਰੀਕ ਤੋਂ ਬਾਅਦ ਲਾਇਆ?
ਇਹ ਤਕਰੀਬਨ ਅੱਜ ਰਾਸ਼ੀ ਬਣੀ ਸੀਗੀ 7,12,000 ਕੁਛ ਰੁਪਈਏ ਬਣੀ ਸੀਗੀ, ਉਹਦੇ ਚੈੱਕ ਦਿੱਤੇ ਗਏ। 1400 ਕੁਛ ਏਰੀਏ ਦਾ ਰਕਬਾ ਬਣਿਆ ਸੀ। ਉਹ ਡਿਟੇਲ ਹੈ ਜਿਹੜੀ ਉਹ ਇੱਧਰ ਪਈ ਹੈਗੀ, ਉਹਦਾ ਮੈਨੂੰ ਕਲੀਅਰ ਨਹੀਂ ਕਿ 1400 ਪਲੱਸ ਸੀਗਾ ਜੀ।
ਹੁਣ ਜੀ ਕਿ ਦੇਖਿਆ ਜਾਵੇ ਜਿਹੜੀ ਆਪਣੇ ਝੋਨਾ ਹੈਗਾ, ਇਹ ਆਪਣੀ ਖੇਤੀ ਵੀ ਨਹੀਂ, ਵਿਰਾਸਤੀ ਖੇਤੀ ਵੀ ਨਹੀਂ, ਫਿਰ ਵੀ ਕਿਸਾਨਾਂ ਨੂੰ ਲਾਉਣ ਲਈ ਮਜਬੂਰ ਹੋਣ ਪਿਆ, ਕਾਰਨ ਕੀ ਹੈ?
ਇਹ ਬਾਈ ਜੀ ਨਾ ਅਸਲ ਦੇ ਵਿੱਚ ਸਰਕਾਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਸਾਨੂੰ ਬਰਬਾਦ ਕਰਨ, ਠੀਕ ਹੈ ਨਾ? ਕਿਉਂਕਿ ਅਸੀਂ ਨਹੀਂ ਚਾਹੁੰਦੇ ਯਾਰ ਵੀ ਬਾਈ ਅਸੀਂ ਝੋਨਾ ਲਾਈਏ, ਸਾਨੂੰ ਯਾਰ ਹੋਰ ਫਸਲ ਦੇ ਦੇਣ, ਬਦਲਾਅ ਦੇ ਦੇਣ। ਲੋਕਾਂ ਨੇ ਨਰਮਾ ਬੀਜਿਆ ਸੀ ਯਾਰ ਪਿਛਲੇ ਸਾਲ, 5000 ਨੂੰ ਨਹੀਂ ਲੈਤਾ ਹੈਗਾ, ਤੇ ਮੰਨ ਕੇ ਚੱਲੋ ਉਹਦੇ ਖਰਚਾ ਕਿੰਨਾ ਆਉਂਦਾ। ਸਾਨੂੰ ਖੇਤੀ ਬਦਲ ਦੇਣ, ਲਾਗਤ ਮੁਤਾਬਕ ਉਹਦਾ ਭਾਅ ਦੇ ਦੇਣ, ਅਸੀਂ ਅੱਜ ਝੋਨਾ ਛੱਡਣ ਨੂੰ ਤਿਆਰ। ਸਾਡੀ ਬਾਈ ਸਾਡੇ ਪਿੰਡ ਦੀ 4000 ਵੋਟ ਹੈ, ਟਰਾਲੀ ਚੌਲਾਂ ਦੀ ਸਾਰੇ ਸਾਲ 'ਚ ਨਹੀਂ ਖਾਂਦੇ ਅਸੀਂ, ਤੇ ਅਸੀਂ ਪੈਦਾ ਕਿੰਨਾ ਕਰ ਦਿੰਦੇ ਹੈਗੇ। ਇੱਥੇ 3000 ਏਕੜ ਜ਼ਮੀਨ ਹੈ ਸਾਡੀ, ਤੁਸੀਂ ਮੰਨ ਕੇ ਚੱਲ ਲਓ 80 ਮਣ ਦੀ ਪਲੱਸ ਲਾ ਲਓ, ਕਿੰਨਾ ਝਾੜ, ਕਿੰਨਾ ਝੋਨਾ ਹੋਊਗਾ।
ਤੇ ਅਸੀਂ ਮੰਨ ਕੇ ਚੱਲ ਇੱਥੋਂ ਇੰਨਾ ਪਾਣੀ ਬਰਬਾਦ ਕਰਦੇ, ਸਾਡਾ ਜੀਅ ਨਹੀਂ ਕਰਦਾ। ਸਾਨੂੰ ਵੀ ਪਤਾ ਵੀ ਸਾਡੇ ਬੱਚਿਆਂ ਨੂੰ ਆਉਣ ਵਾਸਤੇ, ਆਉਣ ਵਾਲੀ ਪੀੜ੍ਹੀ ਨੂੰ ਪਾਣੀ ਹੈ। ਅਸੀਂ ਨਹੀਂ ਚਾਹੁੰਦੇ, ਪਰ ਸਰਕਾਰ ਸਾਨੂੰ ਕੋਈ ਐਲਾਨ ਤਾਂ ਕਰੇ ਨਾ, ਸਰਕਾਰ ਸਾਨੂੰ ਰਾਹ ਤਾਂ ਬਣਾ ਕੇ ਦੇਵੇ ਵੀ ਇਹ ਤੋਂ ਖਹਿੜਾ ਛੁੱਟੇ।
ਜੀ। ਅੱਜ MSP ਦੇ ਦਿੰਦੀ ਹੈ ਸਰਕਾਰ ਤੇ ਫਿਰ ਝੋਨਾ ਲਾਉਣਾ ਬੰਦ ਕਰ ਦੇਣਗੇ ਕਿਸਾਨ?
ਮੈਂ ਆਖਿਆ ਬਾਈ ਮੈਨੂੰ ਤੂੰ ਐਂ ਕਰ, ਅੱਜ ਹੀ ਸਰਕਾਰ ਤੋਂ ਲੈ ਮੈਨੂੰ ਕਹਾ, ਮੈਂ ਅੱਜ ਹੀ ਵਾਹ ਦਿੰਦਾ ਆਪਦਾ। ਲਾਉਣਾ ਕੌਣ ਚਾਹੁੰਦਾ ਹੈਗਾ ਇਹਨੂੰ ਬਾਈ? ਕਿਹੜੀ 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 ਖੇਤੀ ਹੈਗੀ ਯਾਰ ਇਹ ਕਰਨ ਵਾਲੀ? ਸਾਡੇ ਤਾਂ ਪਹਿਲਾਂ ਨਰਮੇ ਹੁੰਦੇ ਸੀ, ਝੋਲ ਵੀ ਮੇਰੀ ਸੁਰਤ ਦੇ ਵਿੱਚ ਬਾਈ ਅਸੀਂ ਝੋਲ ਨਰਮਾ ਬੀਜਦੇ ਰਹੇ ਹਾਂ, ਬੜੇਵੇਂ ਮਲ ਕੇ ਸਵਾਹ ਨਾਲ ਅਸੀਂ ਆਪ ਬੀਜਦੇ ਰਹੇ ਹੈਗੇ, ਐਂ ਬੋਤੀਆਂ ਨਾਲ ਮੰਨ ਲਾ ਸੀਲ ਦੇ ਨਰਮੇ। ਤੇ ਆ ਮੇਰਾ 40 42 ਸਾਲਾਂ ਦੀ ਉਮਰ ਚ ਵੇਖਦੇ ਵੇਖਦੇ ਭੈਣ ਨੇ ਦਾ ਸਾਡੇ ਮੇਰੀ ਸੁਰਤ ਦੇ ਵਿੱਚ ਬਾਈ ਸਾਡੇ ਇੱਥੇ ਨਿਆਈ ਦੇ ਵਿੱਚ ਨਾ, ਤੇ ਅਸੀਂ ਨਾ ਛਾਲ ਮਾਰ ਕੇ ਬੋਰ ਦੇ ਵਿੱਚ ਉਤਰ ਜਾਂਦੇ ਸੀ ਟੋਏ ਦੇ ਵਿੱਚ, ਕੱਚੇ ਟੋਏ ਸੀ, ਉੱਤੇ ਇੰਜਣ ਪਏ ਸੀ, ਯਾਨੀ ਕਿ ਕਹਿਣ ਦਾ ਭਾਵ 6-7 ਫੁੱਟ ਤੇ ਸੀਗਾ। ਤੇ ਅੱਜ ਜਿੱਥੇ 200 ਫੁੱਟ ਤੇ ਪਾਣੀ ਚਲਿਆ ਗਿਆ ਸਾਡੇ ਪਿੰਡ ਦੇ ਵਿੱਚ, ਇੱਥੇ ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਖੜੇ ਹੈਗੇ, ਅੱਜ 200 ਫੁੱਟ ਤੇ ਪਾਣੀ ਹੈ ਇੱਥੇ। ਤੇ ਤੁਸੀਂ ਐ ਮੰਨ ਕੇ ਚੱਲ ਲਓ ਯਾਰ 30-40 ਸਾਲਾਂ ਦੇ ਵਿੱਚ ਜੇ ਆਪਾਂ ਇੱਥੇ ਵਗ ਗਿਆ ਤੇ ਯਾਰ ਗਾਹਾਂ ਕਿੱਥੇ ਕੀ ਹਾਲ ਹੋਊਗਾ ਬਾਈ, ਇਹ ਬਚਣਾ ਹੀ ਕੱਖ ਨਹੀਂ ਗਾ ਯਾਰ। ਕੈਂਸਰ ਦੀਆਂ ਟ੍ਰੇਨਾਂ ਭਰ ਭਰ ਸਾਡੀਆਂ ਬਠਿੰਡੇ ਤੋਂ ਕੈਂਸਰ ਸਾਡੇ ਪਿੰਡ ਦੇ ਵਿੱਚ ਬਾਈ ਅੱਜ ਤੋਂ 20 ਸਾਲ ਪਹਿਲਾਂ ਕੋਈ ਟਾਵਾਂ ਮਰੀਜ਼ ਹੁੰਦਾ ਸੀ ਕੈਂਸਰ ਦਾ, ਵੀ ਮੰਨ ਲਓ ਕਿ ਮਰੀਜ਼ ਨਹੀਂ ਸੀਗਾ। ਤੇ ਅੱਜ ਜੇ ਤੈਨੂੰ ਦਿਖਾਉਣਾ ਹੋਵੇ ਨਾ, ਸਾਡਾ ਅੱਧਾ ਪਿੰਡ ਇਸ ਬਿਮਾਰੀ ਨਾਲ ਕਰਦਾ, ਕਿਸੇ ਦੀ ਮਾਂ ਨੂੰ, ਕਿਸੇ ਦੇ ਪਿਓ ਨੂੰ, ਕਿਸੇ ਦੇ ਭਾਈ ਨੂੰ, ਕਿਸੇ ਨੂੰ, ਕਿਸੇ ਨੂੰ, ਸਮਝੇ? ਇਹ ਬਿਮਾਰੀਆਂ ਸਹੇੜੀਆਂ ਕੀ ਨੇ ਆ ਜਿਹੜੀ ਅਸੀਂ ਝੋਨੇ ਦੀਆਂ ਕਿਸਮਾਂ ਲਿਆ ਲਿਆ ਵੀ ਬਾਈ ਅਸੀਂ ਖਾਦਾਂ ਪਾਉਣ ਲੱਗ ਗਏ ਆ, ਮੰਨ ਕੇ ਚੱਲੋ ਅਸੀਂ ਝਾੜ ਦੇ ਚੱਕਰ 'ਚ ਯਾਰ ਪਤਾ ਹੀ ਨਹੀਂ ਕੀ ਕੁਛ ਕਰ ਬੈਠੇ।
ਹੁਣ ਜਿਵੇਂ ਤੁਹਾਡੇ ਪਿੰਡ ਵੱਲੋਂ ਉਪਰਾਲਾ ਕੀਤਾ ਗਿਆ, ਖਬਰਾਂ ਜਦੋਂ ਲੱਗੀਆਂ ਸਾਨੂੰ ਵੀ ਫੋਨ ਆਏ ਵੀ ਯਾਰ ਇਹ ਦੱਸੋ ਕਿੱਥੇ ਇਹ ਐਲਾਨ ਕੀਤਾ ਗਿਆ ਹੈਗਾ। ਅਸੀਂ ਵੀ ਉਹਨਾਂ ਤੋਂ ਸੁਝਾਅ ਲੱਗੇ ਸਾਡੇ ਪਿੰਡਾਂ 'ਚ, ਤੁਹਾਨੂੰ ਵੀ ਕੋਈ ਫੋਨ ਆਇਆ?
ਮੈਨੂੰ ਬਹੁਤ ਫੋਨ ਆਇਆ ਬਾਈ। ਮੈਂ ਨਾ ਬਾਈ ਵਰਗੇ ਕਰਕੇ ਗਏ ਸੀ ਪ੍ਰਾਈਮ ਏਸੀ ਵਾਲੇ ਕਵਰੇਜ ਉੱਤੇ, ਅਸੀਂ ਖੇਤ ਮੈਂ ਅਸੀਂ ਪਨੀਰੀ ਤਿਆਰ ਸਿੱਟ ਰਹੇ ਸੀ, ਵਾਹਣ ਤਿਆਰ ਕਰਦੇ ਸੀਗੇ ਉਦੋਂ ਮੈਂ ਨਾ ਕਮੈਂਟ ਦੇਖਿਆ ਸੀ ਥੱਲੇ, ਬਹੁਤ ਵਧੀਆ ਕਮੈਂਟ ਆਏ ਲੋਕਾਂ ਦੇ ਵੀ ਯਾਰ ਹਾਂ, ਕਿਉਂਕਿ ਬਾਈ ਚਾਹੁੰਦਾ ਕੋਈ ਵੀ ਨਹੀਂ ਇਸ ਚੀਜ਼ ਤੋਂ ਤਾਂ ਨਾ ਕਿਸਾਨ। ਮੈਂ ਤੁਹਾਡੇ ਮਾਧਿਅਮ ਰਾਹੀਂ ਚੈਨਲ ਤੇ ਕਹਿਣਾ ਚਾਹੁੰਦਾ, ਇਸ ਤੋਂ ਹਰ ਇੱਕ ਕਿਸਾਨ ਦੁਖੀ ਹੈ। ਇਸ ਤੋਂ ਖਹਿੜਾ ਛਡਾਉਣਾ ਚਾਹੁੰਦੇ ਆ, ਪਰ ਸਾਡਾ ਖਹਿੜਾ ਜੇ ਛਡਾਉਂਦੀਆਂ ਨਹੀਂ ਤਾਂ ਸਰਕਾਰਾਂ ਨਹੀਂ ਛਡਾਉਂਦੀਆਂ। ਅਸੀਂ ਕਹਿੰਦੇ ਵੀ ਯਾਰ ਸਾਡਾ ਖਹਿੜਾ ਛਡਾਵੇ, ਅਸੀਂ ਤਿਆਰ ਹਾਂ ਛਡਾਉਣ ਨੂੰ। ਇਹਨੂੰ ਤੁਸੀਂ ਹੋਰ ਦੇ ਦਿਓ ਕੋਈ ਖੇਤੀ ਤੇ MSP, ਸਾਨੂੰ ਦਾਲਾਂ ਤੇ ਦੇ ਦਿਓ ਯਾਰ, ਸਾਨੂੰ ਹੋਰ ਕਾਹੇ ਦੇ ਦਿਓ। ਆਹ ਹੁਣ ਮੂੰਗੀ ਬੀਜੀ ਸੀ ਬਾਈ ਮੈਂ, ਰੇਟ ਤਾਂ 8500 ਕੁਛ ਰੁਪਈਏ ਸੈਂਟਰ ਨੇ ਬੰਨਿਆ ਸੀਗਾ ਤੇ ਸਾਡੀ ਵਿਕਰੀ 80,000 6500 ਨੂੰ। ਯਾਰ ਅਸੀਂ ਜਾਈਏ ਕਿੱਧਰ ਯਾਰ ਬਈ? ਕੋਈ ਫਸਲ ਮੰਨ ਲਾ, ਕੋਈ ਪੱਕੀ ਫਸਲ ਦਾ ਕੋਈ ਸਾਨੂੰ ਭਾਅ ਤਾਂ ਦੇ ਦੇਣ ਸਰਕਾਰ, ਪਰ ਭਾਅ ਹੀ ਨਹੀਂ ਬਈ ਹੈਗਾ। ਲਾਗਤਾਂ ਬਾਈ ਇੰਨੀਆਂ ਹੋ ਗਈਆਂ, ਖਰਚੇ ਇੰਨੇ ਹੋ ਗਏ ਕਿ ਸਾਥੋਂ ਯਾਰ ਉੱਠੇ ਹੀ ਨਹੀਂ ਜਾਂਦਾ।
ਹੁਣ ਜਿਵੇਂ ਸੰਸਥਾ ਵੱਲੋਂ ਇਸ ਵਾਰੀ ਤਾਂ ਐਲਾਨ ਕਰ ਦਿੱਤਾ ਗਿਆ ਸੀਗਾ ਵੀ ਅਸੀਂ ਮੁਆਵਜ਼ਾ ਦੇਵਾਂਗੇ ਜਾਂ ਹੌਸਲਾ ਵਧਾਈ ਕਰਾਂਗੇ, ਪਰ ਜੇ ਅਗਲੇ ਸਾਲ ਨਾ ਕੀਤਾ ਕੀ ਕਿਸਾਨ ਝੋਨਾ ਉਹ ਤੋਂ ਪਹਿਲਾਂ ਲਾਉਣਗੇ ਕਿ ਉਸ ਤੋਂ ਬਾਅਦ ਹੀ ਲਾਉਣਗੇ?
ਬਾਈ ਚਾਹੁੰਦਾ ਕੋਈ ਨਹੀਂਗਾ ਪਹਿਲਾਂ ਲਾਉਣਾ। ਹੁਣ ਐਤਕੀ ਲੋਕਾਂ ਨੂੰ ਪਤਾ ਲੱਗ ਗਿਆ ਇਹ ਚੀਜ਼ ਦਾ, ਇਹ ਤਾਂ ਜਾਗ ਲੱਗ ਗਿਆ ਇੱਕ ਐਟੋਮੈਟਿਕ ਹੀ ਗਾਹਾਂ ਨੂੰ ਅਸੀਂ 25 ਤੋਂ ਬਾਅਦ ਜੇ 5 ਤਰੀਕ ਤੱਕ ਵੀ ਝੋਨਾ ਲਾ ਦਿਆਂਗੇ, 25 ਤਾਂ ਛੱਡੋ ਪਰੇ, 5 ਤਰੀਕ ਤੱਕ ਵੀ ਝੋਨੇ ਦੇ ਕੁਛ ਨਹੀਂ। ਹੁਣ ਜਿਹੜੇ ਮੱਕੀਆਂ ਵਾਲੇ ਵਾਹਣ ਉਹਨਾਂ 'ਚ ਤੁਸੀਂ ਐਂ ਮੰਨ ਕੇ ਚੱਲ ਲਓ, ਉਹਨਾਂ 'ਚ ਵੀ ਤਾਂ ਲੋਕ ਝੋਨਾ ਲਾਉਣਗੇ। ਉਹਨਾਂ 'ਚ ਝੋਨਾ ਤੁਸੀਂ ਐਂ ਮੰਨ ਕੇ ਚੱਲ ਲਓ ਵੀ ਅਗਲੀ 20 ਤਰੀਕ ਤੱਕ ਲੱਗਣਾ, ਸੱਤਵੀਂ ਦੀ 20-25 ਤਰੀਕ ਤੱਕ ਲੱਗੂਗਾ ਝੋਨਾ, ਸੱਤਵੀਂ ਦੀ 25 ਤੱਕ ਲੱਗੂਗਾ। ਅਸੀਂ ਤਾਂ ਛੇਵੀਂ ਦੀ 25 ਸੀ, ਸਮਝ ਗਏ, ਸੱਤਵੀਂ ਦੀ 25 ਤਰੀਕ ਤੱਕ ਉਹ ਵੀ ਝੋਨਾ ਚ ਝਾੜ ਦਿੰਦੇ ਹੀ ਆ। ਇਹ ਤਾਂ ਨਹੀਂ ਹੈਗਾ ਵੀ ਝਾੜ ਨਹੀਂ ਦਿੰਦਾ।
ਝੋਨੇ ਦੇ ਝਾੜ ਤੇ ਤਾਂ ਨਹੀਂ ਕੋਈ ਫਰਕ
ਨਹੀਂ ਪੈਂਦਾ ਬਾਈ। ਬਾਈ ਵੈਰਾਈਟੀਆਂ ਹੀ ਇਹੋ ਜਿਹੀਆਂ ਆ ਗਈਆਂ ਹੁਣ, ਜਿਵੇਂ PR 126 ਆ, 31 ਆ, ਹੋਰ ਵੈਰਾਈਟੀਆਂ ਨੇ ਤੇ ਇਹਨਾਂ ਦਾ ਝਾੜ ਹੀ ਇਹੋ ਜਿਹੇ ਨਹੀਂ, ਕੋਈ ਫਰਕ ਨਹੀਂ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਕਿਸਾਨ ਵੀਰ ਬੱਲੋ ਦੇ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਸੰਸਥਾ ਵੱਲੋਂ ਉਪਰਾਲਾ ਕੀਤਾ ਗਿਆ ਗਾ, ਇਹ ਇੱਕ ਜਾਗ ਲਾਤਾ ਕਿਸਾਨਾਂ ਨੂੰ, ਪਰ ਅੱਗੇ ਤੋਂ ਭਾਵੇਂ ਸਨਮਾਨਿਤ ਨਾ ਕਰਨ, ਪਰ ਕਿਸਾਨ ਆ ਜਿਹੜੇ ਉਹ 25 ਤਰੀਕ ਤੋਂ ਵੀ ਬਾਅਦ ਆ ਜਿਹੜਾ ਇਹ ਝੋਨਾ ਬੀਜਣਗੇ। ਬਠਿੰਡਾ ਤੋਂ ਅਜੀਤ ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।
ਬਲਵੀਰ ਕੌਰ ਹੈ ਜੀ।
ਕੀ ਕਹਿਣਾ ਚਾਹੋਗੇ?
ਅਸੀਂ ਵੀਰ ਜੀ ਪਹਿਲਾਂ ਤਾਂ ਸਾਰਿਆਂ ਨੂੰ, ਦਰਸ਼ਕਾਂ ਨੂੰ, ਦੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਸਤਿ ਸ੍ਰੀ ਅਕਾਲ। ਉਸ ਤੋਂ ਬਾਅਦ ਵੀਰ ਜੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਅੱਜ ਸਾਡੀ ਸੇਵਾ ਸੰਮਤੀ ਵੱਲੋਂ ਵੀ ਪ੍ਰੋਗਰਾਮ ਲਿਖਿਆ ਗਿਆ ਸੀਗਾ ਕਿਸਾਨਾਂ ਨੂੰ ਪਾਣੀ ਦੇ ਮੁੱਦੇ ਵਾਸਤੇ, ਉਹਦੇ ਵਾਸਤੇ ਜੋ ਵੀ ਅੱਜ ਪ੍ਰੋਗਰਾਮ ਕੀਤਾ ਸੀ ਉਹ ਪ੍ਰੋਗਰਾਮ ਸਾਡਾ ਵੀ ਵਧੀਆ ਫਾਈਨਲ ਹੋ ਗਿਆ। ਕਿਉਂਕਿ ਜਿਵੇਂ ਕਹਿੰਦੇ ਹੁੰਦੇ ਨੇ ਸਿਆਣੇ ਵੀ ਦੋ ਗੱਲਾਂ ਨੇਗੀਆਂ, ਨਾਲੇ ਪੁੰਨ ਤੇ ਨਾਲੇ ਫਲੀਆਂ। ਕਿਉਂਕਿ ਨਾਲੇ ਤਾਂ ਵੀ ਕਿਸਾਨਾਂ ਨੂੰ ਮਦਦ ਹੋ ਗਈ ਆ ਤੇ ਨਾਲੇ ਵੀ ਪਾਣੀ ਦੀ ਬਚਤ ਵੀ ਹੋਈ ਹੈਗੀ। ਪਰ ਇੱਕ ਜੇ ਆਪਾਂ ਸੋਚੀਏ ਵੀ ਇਹ ਸਾਰੇ ਭੈਣ ਭਰਾ ਸੋਚਣ ਵੀ ਪਾਣੀ ਕੋਈ ਇੱਕ ਆਦਮੀ ਨੇ ਨਹੀਂ ਵਰਤਣਾ ਹੈਗਾ ਵੀ ਜਾਂ ਕਿਸੇ ਇਕੱਲੇ ਮਨੁੱਖ ਨੇ ਜਾਂ ਕਿਸੇ ਇਕੱਲੇ ਪਿੰਡ ਨੇ, ਇਹ ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ ਵੀ ਬਹੁਤ ਲਾਭਦਾਇਕ ਹੈ। ਜੇ ਅਸੀਂ ਸੋਚਾਂਗੇ ਵੀ ਅਸੀਂ ਪਾਣੀ ਦੀ ਬਚਤ ਕਰਾਂਗੇ, ਪੌਦੇ ਲਾਈਏ, ਪਾਣੀ ਦੀ ਵਰਤੋਂ ਘੱਟ ਕਰੀਏ, ਜਿੰਨਾ ਵੀ ਸੰਕੋਚ ਕਰਾਂਗੇ ਉਨੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਫਾਇਦਾ। ਪਰ ਮੈਂ ਇਹ ਸਭ ਤੋਂ ਵੱਧ ਇਹ ਧੰਨਵਾਦ ਕਰਦੀ ਹਾਂ ਸਾਡੇ ਮਾਣਯੋਗ ਸਰਦਾਰ ਗੁਰਮੀਤ ਸਿੰਘ ਜੀ ਦਾ, ਜਿਹਨੇ ਇਹ ਮੁੱਦਾ ਚੱਕਿਆ। ਉਸ ਤੋਂ ਬਾਅਦ ਸਾਡੀ ਸੇਵਾ ਸੁਸਾਇਟੀ ਸਰਦਾਰ ਗੁਰਬਚਨ ਸਿੰਘ ਸੇਵਾ ਸੰਮਤੀ ਵੱਲੋਂ ਜਿੰਨਾ ਵੀ ਮੁੱਦਾ ਲਿਖਿਆ, ਜਿਹੜੇ ਵੀ ਬਚਨ ਕਰਦੇ ਨੇ ਉਹ ਉਸ ਗੱਲ ਨੂੰ ਪੂਰਾ ਕਰਦੇ ਨੇ। ਉਸ ਤੋਂ ਬਾਅਦ ਧੰਨਵਾਦ ਸਾਡੇ ਨਗਰ ਵੱਲੋਂ ਦਾ, ਜਿੰਨੇ ਵੀ ਸਾਡੇ ਭੈਣਾਂ ਭਰਾਵਾਂ ਨੇ ਸਾਡੇ ਨਾਲ ਸਾਥ ਦਿੱਤਾ, ਨਾਲੇ ਤਾਂ ਉਹਨਾਂ ਦਾ ਵੀ ਫਾਇਦਾ ਹੋਇਆ, ਨਾਲੇ ਉਹਨਾਂ ਨੇ ਭੈਣ ਆਪਣੇ ਵੀਰ ਗੁਰਮੀਤ ਸਿੰਘ ਦਾ ਬਚਨ ਮੰਨਿਆ ਤੇ ਨਾਲੇ ਉਹਨਾਂ ਨੇ ਆਪਦਾ ਸਾਰੇ ਕੰਮ ਪ੍ਰੋਗਰਾਮ ਸਾਡੇ ਨਾਲ ਸਾਥ ਰਲ ਕੇ ਸਾਰਾ ਪ੍ਰੋਗਰਾਮ ਵਧੀਆ ਕਰਿਆ। ਮੈਂ ਇਸ ਗੱਲ ਨੂੰ ਧੰਨਵਾਦ ਕਰਦੀ ਹਾਂ ਸਾਰਿਆਂ ਦਾ।
ਜਿਵੇਂ 50% ਕਿਸਾਨਾਂ ਨੇ ਬੀਜਿਆ ਹੈਗਾ, 100% ਜਾਂ 90% ਤੇ ਕਿਉਂ ਨਹੀਂ ਗਏ, ਕੀ ਕਾਰਨ ਕੀ ਰਹੇ?
ਇਹ ਵੀਰ ਜੀ ਪਤਾ ਕੀ ਗੱਲ ਹੈ ਵੀ ਜੋ ਜਿਹੜਾ ਸਾਡੀ ਸਕੀਮ ਸੀਗੀ ਇਹ ਅਸੀਂ ਲੇਟ ਹੋ ਗਏ। ਜੇ ਸਾਡੀ ਸਕੀਮ ਪਹਿਲਾਂ ਰੱਖੀ ਹੁੰਦੀ, ਜਿਵੇਂ ਹੁਣ ਆਪਾਂ ਕਹਿੰਦੇ ਨੇ ਵੀ ਆਮ ਜ਼ਿਮੀਂਦਾਰ ਆ, ਉਹਨਾਂ ਨੇ ਤਾਂ ਹਾੜੀ ਵੱਢੀ ਆ ਤੇ ਜੀਰੀ ਸਿੱਟ ਵੀ ਦਿੱਤੀ ਆ, ਉਹ ਤਾਂ ਜਦੋਂ ਹਰੀ ਹੋ ਗਈ ਉਹਨਾਂ ਤਾਂ ਉਸੇ ਟਾਈਮ ਤੇ ਲਾਉਣੀ ਆ ਨਾ। ਜੇ ਇਹੀ ਸਕੀਮ ਸਾਡੀ ਪਹਿਲਾਂ ਰੱਖੀ ਹੁੰਦੀ ਤਾਂ ਉਹ ਜੀਰੀ ਵੀ ਫਿਰ ਲੇਟ ਵੀ ਤੇ ਜੀਰੀ ਫਿਰ ਲੇਟ ਲਾਉਂਦੇ ਵੀ ਲੇਟ।
ਇਹ ਕਾਰਨ ਕਰਕੇ ਜਿਵੇਂ ਅਸੀਂ ਪ੍ਰੋਗਰਾਮ ਉਲੀਕਣ ਦੇ ਵਿੱਚ, ਉਹਨਾਂ ਨੂੰ ਸੰਕੇਤ ਕਰਨ ਦੇ ਵਿੱਚ ਲੇਟ ਹੋ ਗਏ, ਇਸੇ ਤਰ੍ਹਾਂ ਉਹ ਵੀ ਫਿਰ ਸਾਡੇ ਨਾਲ ਉਹੋ ਜਿਹੀ ਸਾਥ ਦਿੱਤਾ। ਹੁਣ ਅੱਗੇ ਵਾਸਤੇ ਅਸੀਂ ਮਾਫੀ ਵੀ ਚਾਹੁੰਦੇ ਹਾਂ, ਪਰ ਇਹ ਕਹਿੰਦੇ ਹਾਂ ਵੀ ਗਾਹਾਂ ਨੂੰ ਸਾਡੀ ਸਕੀਮ ਹੋਵੇ ਇਵੇਂ, ਜਿੱਕਰ ਸਾਡਾ ਪਿੰਡ, ਸਾਡੇ ਭੈਣ ਭਰਾ ਸਾਡੇ ਨਾਲ ਸਾਥ ਦਿੰਦੇ ਰਹਿਣ ਤਾਂ ਅਸੀਂ ਇਹੋ ਜਿਹੇ ਪ੍ਰੋਗਰਾਮ ਕਰਦੇ ਰਹੀਏ। ਤੇ ਇੱਕ ਸੁਨੇਹਾ ਮੈਂ ਇਹ ਦੇਣਾ ਚਾਹੁੰਦੀ ਹਾਂ ਵੀ ਸਾਨੂੰ ਵੇਖ ਕੇ ਹੋਰ ਵੀ ਸਾਰੇ ਨਗਰ, ਕੋਈ ਐ ਨਹੀਂ ਵੀ ਬੱਲੋ ਦੇ ਨਗਰ ਹੀ ਪਾਣੀ ਬਚਾਊਗਾ ਤਾਂ ਪਾਣੀ ਬਚ ਸਕਦਾ। ਜਿਵੇਂ ਕਹਿੰਦੇ ਬੂੰਦ ਬੂੰਦ ਨਾਲ ਤਲਾਅ ਭਰ ਜਾਂਦਾ, ਜੇ ਹੋਰ ਵੀ ਸਾਨੂੰ ਵੇਖ ਕੇ ਸਾਰੇ ਨਗਰ ਉਪਰਾਲਾ ਕਰਨ ਇਸੇ ਤਰ੍ਹਾਂ ਤਾਂ ਆਪਾਂ ਸਾਰੇ ਪੰਜਾਬ ਨੂੰ ਬਚਾ ਸਕਦੇ ਹਾਂ। ਰਲ ਮਿਲ ਕੇ ਹਿੰਮਤ ਉਪਰਾਲਾ ਕਰੀਏ। ਧੰਨਵਾਦ।
ਚੇਅਰਮੈਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਸੰਸਥਾ ਵੱਲੋਂ ਉਪਰਾਲਾ ਵਿੱਢਿਆ ਗਿਆ ਹੈ?
ਹਾਂ, ਨਹੀਂ, ਇਹ ਬਹੁਤ ਹੀ ਸ਼ਲਾਘਾਯੋਗ ਤੇ ਬੜਾ ਹੀ ਮਤਲਬ ਉੱਦਮੀ ਜਿਹੜਾ ਹੈ ਉੱਦਮ ਕੀਤਾ ਹੈ ਸੰਸਥਾ ਵੱਲੋਂ, ਤੇ ਬਹੁਤ ਹੀ ਅੱਛੀ ਗੱਲ ਹੈ ਕਿ ਸਮਾਜ ਦੇ ਵਿੱਚੋਂ ਸਾਡੇ ਇਹੋ ਜਿਹੇ ਦਾਨੀ ਸੱਜਣ ਜਾਂ ਸੰਸਥਾ ਦੇ ਤੌਰ ਤੇ ਇੱਦਾਂ ਦੇ ਉਪਰਾਲੇ ਹੋ ਰਹੇ ਆ, ਜਿਹੜੇ ਕਿ ਪਾਣੀ ਜਿਹੜਾ ਕਿ ਇੱਕ ਸਾਡੇ ਜੀਵਨ ਦਾ ਧੁਰਾ ਹੈ ਤੇ ਜੀਵਨ ਦੀ ਹੋਂਦ ਹੈ, ਉਸ ਨੂੰ ਬਚਾਉਣ ਦੇ ਲਈ, ਉਸ ਦੀ ਜਿਹੜੀ ਹੈ ਵਰਤੋਂ ਨੂੰ ਸੰਜਮ ਦੇ ਨਾਲ ਕਰਨ ਦੇ ਲਈ ਜੋ ਉਪਰਾਲਾ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ ਔਰ ਮੈਂ ਦਿਲੋਂ ਜਿਹੜਾ ਹੈ ਇਹਨਾਂ ਨੂੰ ਸਲੂਟ ਕਰਦਾ ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਇਹ ਚੀਜ਼ ਸ਼ੁਰੂ ਹੋ ਰਹੀ ਹੈ ਪੰਜਾਬ ਦੇ ਵਿੱਚ।
ਤੁਸੀਂ ਆਪਣੀ ਪੱਧਰ ਤੇ ਵੀ ਸਹਿਯੋਗ ਦੀ ਗੱਲ ਕੀਤੀ, ਜਿਹੜਾ ਸੋਲਰ ਲਗਾਉਣ ਦੀ ਗੱਲ ਆਖੀ ਗਈ ਹੈ, ਕਿਸ ਤਰ੍ਹਾਂ ਜਿਹੜਾ ਸਾਰਾ ਸਿਸਟਮ ਤੁਸੀਂ ਇਹਨਾਂ ਨਾਲ ਟਾਈ?
ਹਾਂ, ਨਹੀਂ, ਉਹ ਬਿਲਕੁਲ ਹੀ ਜਿਸ ਤਰ੍ਹਾਂ ਕਿ ਮੈਂ ਉਹਨਾਂ ਨੂੰ ਕਿਹਾ ਕਿ ਬਿਲਕੁਲ ਹੀ ਅਦਰਵਾਈਜ਼ ਵੀ ਅਸੀਂ ਬਿਜਲੀ ਦੇ ਬਿੱਲ ਭਰਦੇ ਹਾਂ, ਸੋਲਰ ਦੀ ਬਿਜਲੀ ਬੜੀ ਸਸਤੀ ਹੈ। ਈਵਨ ਸੋਲਰ ਦੀ ਬਿਜਲੀ, ਜਿਸ ਤਰ੍ਹਾਂ ਕਿ ਮੈਂ ਕਿਹਾ ਕਿ ਦਿਨੇ ਵੀ ਜਿਹੜੇ ਮੋਟਰਾਂ ਨੂੰ ਜਾਂ ਹੋਰ ਸਿਸਟਮ ਨੂੰ ਜਿਹੜਾ ਹੈ ਬਿਜਲੀ ਵਾਧੂ ਦੇਣ ਲਈ ਉਹ ਸਹਾਈ ਹੁੰਦੀ ਹੈ। ਉਹ ਇਸੇ ਲਈ ਕਿ ਜਿਹੜੀਆਂ ਵੱਖਰੀਆਂ ਵੱਖਰੀਆਂ ਸਰਕਾਰ ਦੀਆਂ ਸਕੀਮਾਂ ਨੇ, ਇਸ ਤਰ੍ਹਾਂ ਕੇਂਦਰ ਸਰਕਾਰ ਦੀ ਵੀ ਇੱਕ ਸਕੀਮ ਹੈ ਕਿ 3 ਕਿਲੋਵਾਟ ਤੱਕ ਦੇ ਸੋਲਰ ਦੇ ਉੱਤੇ ਸਬਸਿਡੀ ਦਿੱਤੀ ਜਾਊਗੀ ਔਰ ਸਾਡੇ PSPCL ਦੇ ਵਿੱਚ ਵੀ ਇੱਕ ਸਪੈਸ਼ਲ ਵਿੰਗ ਹੈ, ਉੱਥੇ ਐਸਸੀ ਪੱਧਰ ਦਾ ਜਿਹੜਾ ਅਫਸਰ ਹੈ, ਉਹ ਪੂਰੀ ਟੀਮ ਲਾਈ ਹੋਈ ਹੈ। ਆਨਲਾਈਨ ਸਾਰਾ ਕੁਝ ਜਿਹੜਾ ਇਹਦੇ ਪ੍ਰਬੰਧ ਹੋਏ ਹੋਏ ਆ। ਅਸੀਂ ਸਾਰਿਆਂ ਨੂੰ ਹੀ ਬੇਨਤੀ ਕਰਦੇ ਹਾਂ ਔਰ ਸਾਡੇ ਤੋਂ ਜੋ ਵੀ ਮਦਦ ਚਾਹੀਦੀ ਹੈ, ਭਾਵੇਂ ਇੰਡਸਟਰੀ ਵਾਲੇ ਨੇ, ਕਮਰਸ਼ੀਅਲ ਨੇ, ਸਾਰੀ ਜਗ੍ਹਾ ਸੋਲਰ ਲਾਉਣ ਦੇ ਲਈ ਅਸੀਂ ਜਿਹੜਾ ਹੈ ਉਹਨਾਂ ਨੂੰ ਸਾਰਿਆਂ ਨੂੰ ਪ੍ਰੇਰਿਤ ਕਰ ਰਹੇ ਹਾਂ।
ਵਿਭਾਗ ਵੱਲੋਂ ਹੋਰ ਕਿਹੜੀਆਂ ਕਿਹੜੀਆਂ ਯੋਜਨਾਵਾਂ ਨੇ, ਜਿਸ ਤਰ੍ਹਾਂ ਵਾਤਾਵਰਨ ਤੇ ਪ੍ਰਦੂਸ਼ਣ ਨੂੰ ਲੈ ਕੇ ਜਿਹੜਾ ਹੈਗਾ?
ਦੇਖੋ, ਵਿਭਾਗ ਜਿਹੜਾ ਸਾਡਾ ਹੈ, ਬਿਜਲੀ ਵਿਭਾਗ ਹੈ, ਹਾਲਾਂਕਿ ਇਹਦਾ ਜਿਹੜਾ ਮੁੱਖ ਕੰਮ ਤਾਂ ਬਿਜਲੀ ਲੋਕਾਂ ਨੂੰ ਪ੍ਰਦਾਨ ਕਰਨਾ ਹੈ, ਪਰ ਯੋਜਨਾ ਸਾਡੀਆਂ ਇਹੀ ਨੇ ਕਿ ਬਿਜਲੀ ਦੀ ਸੰਜਮ ਨਾਲ ਵਰਤੋਂ ਹੋਵੇ। ਅਸੀਂ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਜਾ ਕੇ ਜਿਹੜਾ ਸਾਡਾ ਸਪੈਸ਼ਲ ਵਿੰਗ ਹੈਗਾ, ਜਿਹਨੂੰ ਅਸੀਂ ਡਿਮਾਂਡ ਸਾਈਡ ਮੈਨੇਜਮੈਂਟ ਕਹਿੰਦੇ ਹਾਂ, ਊਰਜਾ ਸੰਜਮ ਨਾਲ ਵਰਤਣ ਵਾਲਾ, ਉਹ ਵੀ ਕਰਦੇ ਹਾਂ ਅਸੀਂ। ਅਦਰਵਾਈਜ਼ ਵੀ ਅਸੀਂ ਆਪਣੇ ਆਪਦੇ ਡਿਪਾਰਟਮੈਂਟ ਦੇ ਵਿੱਚ ਪਟਿਆਲੇ ਅਸੀਂ ਪ੍ਰਦਰਸ਼ਨੀ ਦੇ ਤੌਰ ਤੇ ਸੱਤ ਹੈ ਜਿਹੜੇ 5-5 ਮੈਗਾਵਾਟ ਦੇ ਸੋਲਰ ਟਰੀ ਲਗਾਏ ਨੇ, ਉਹਨਾਂ ਨੂੰ ਟਰੀ ਦੀ ਸ਼ੇਪ ਦਿੱਤੀ ਆ ਤਾਂ ਕਿ ਲੋਕਾਂ ਨੂੰ ਇਹ ਦੱਸ ਸਕੀਏ ਕਿ ਜਿਹੜੇ ਸੋਲਰ ਆ, ਇਹ ਵੀ ਦਰਖਤਾਂ ਦਾ ਕੰਮ ਕਰਦੇ ਨੇ। ਇਸ ਕਰਕੇ ਅਸੀਂ ਮੋਟੇ ਤੌਰ ਤੇ ਜਿਹੜੇ ਕੁਦਰਤੀ ਸੋਮੇ ਆ, ਉਹਨਾਂ ਨੂੰ ਸੰਜਮ ਦੇ ਨਾਲ ਵਰਤਣ ਦੇ ਲਈ ਅਸੀਂ ਤਾਂ ਕਿ ਵੱਧ ਤੋਂ ਵੱਧ ਈਵਨ ਸੂਰਜੀ ਅਸੀਂ ਊਰਜਾ ਵਰਤੀਏ। ਅਸੀਂ ਵਿਭਾਗ ਦੇ ਤੌਰ ਤੇ ਵੀ ਅਸੀਂ ਜਿਹੜਾ ਹੈ ਥਰਮਲਾਂ ਦੀ ਬਿਜਲੀ ਘਟਾ ਕੇ ਸੂਰਜੀ ਊਰਜਾ ਜਾਂ ਜਿਹੜੇ ਪੌਣ ਦੀ ਜਿਹੜੀ ਵਿੰਡ ਪਾਵਰ ਹੈ, ਉਹਨੂੰ ਉੱਧਰ ਵੱਲ ਨੂੰ ਜਿਹੜਾ ਹੈ ਅਸੀਂ ਵੱਧ ਤੋਂ ਵੱਧ ਜਿਹੜੇ ਬਿਜਲੀ ਖਰੀਦ ਸਮਝੌਤੇ ਕਰ ਰਹੇ ਹਾਂ।
ਇਹ ਉਪਰਾਲੇ ਕਰ ਰਹੇ ਹੋ, ਅੱਜ ਬੜਾ ਵੱਡਾ ਉਪਰਾਲਾ ਵਿੱਢਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ, ਕਿਹੋ ਜਿਹਾ ਸਹਿਯੋਗ ਮਿਲ ਰਿਹਾ ਤੁਹਾਡੇ ਪਿੰਡ ਵਾਸੀਆਂ ਨੂੰ?
ਇਹ ਪਿੰਡ ਦਾ ਅਸੀਂ ਜੋ ਵੀ ਕੰਮ ਅੱਜ ਸਟਾਰਟ ਕੀਤਾ, ਉਹ ਹਰ ਨਿਸ਼ਕਾਮ ਹੋ ਕੇ ਪਿੰਡ ਦੇ ਭਲੇ ਲਈ ਕੀਤਾ। ਇਸ ਕਰਕੇ ਪਿੰਡ ਨੇ ਉਹਨੂੰ ਮਤਲਬ ਸਾਡੀ ਉਮੀਦ ਤੋਂ ਜ਼ਿਆਦਾ ਸਹਿਯੋਗ ਕੀਤਾ ਹੈ। ਹਰ ਕੰਮ ਦੇ ਵਿੱਚ ਪਿੰਡ ਵੱਧ ਤੋਂ ਵੱਧ ਸਹਿਯੋਗ ਕਰਦਾ ਹੈ, ਇਸ ਕਰਕੇ ਹੀ ਸਾਡਾ ਹਰ ਕੰਮ ਸਫਲ ਹੋ ਜਾਂਦਾ ਜੀ। ਇਹ ਤਾਂ ਸਾਨੂੰ ਇਹ ਉਮੀਦ ਹੈ ਕਿਉਂਕਿ ਅਸੀਂ ਅੱਗੇ ਵੀ ਇਦਾਂ ਦੇ ਕੰਮ ਕਰਦੇ ਰਵਾਂਗੇ। ਪਿੰਡ ਨਹੀਂ, ਪੂਰਾ ਪੰਜਾਬ ਇਦਾਂ ਦਾ ਸਹਿਯੋਗ ਕਰਦਾ ਰਹੇਗਾ।
ਤੁਸੀਂ ਪਿੰਡ ਨੂੰ ਦੁਬਾਰਾ ਕੁਦਰਤ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹੋ, ਦਿੱਕਤਾਂ ਵੀ ਆ ਰਹੀਆਂ?
ਭਾਈ, ਚੰਗਾ ਕੰਮ ਕਰਦਿਆਂ ਨੂੰ ਆਉਂਦੀਆਂ ਦਿੱਕਤਾਂ, ਪਰ ਅਸੀਂ ਉਹਨਾਂ ਦੀ ਕਦੇ ਅੱਜ ਤੱਕ ਪਰਵਾਹ ਕੀਤੀ ਨਹੀਂ ਹੈ, ਕਿਉਂਕਿ ਸਾਡਾ ਏਮ ਹੈ ਜਿਹੜਾ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਕੁਦਰਤ ਦੇ ਲਈ ਕੰਮ ਕਰਨ ਦਾ ਹੈ, ਪਿੰਡ ਦੇ ਲਈ ਕੰਮ ਕਰਨ ਦਾ ਹੈ। ਇਸ ਕਰਕੇ ਸਾਨੂੰ ਇਹਨਾਂ ਦੀ ਪਰਵਾਹ ਨਹੀਂ ਹੁੰਦੀ ਹੈ, ਪਰ
ਪਾਣੀ ਨੂੰ ਬਚਾਉਣ ਦਾ ਉਪਰਾਲਾ ਕੀਤਾ ਗਿਆ, ਉੱਥੇ Plastic ਮੁਕਤ ਕਰਨ ਵਾਸਤੇ ਵੀ ਉਪਰਾਲੇ ਕੀਤੇ ਗਏ।
ਸਾਰੇ ਤਰ੍ਹਾਂ ਦੇ ਜੀ, ਮਤਲਬ ਦੇਖੋ, ਇੱਕ ਕਦਮ ਉਠਾਉਣ ਨਾਲ ਕੁਝ ਨਹੀਂ ਹੋਏਗਾ। ਸਾਨੂੰ ਜਿੰਨੇ ਜ਼ਰੂਰੀ ਕਦਮ ਪਾਣੀ ਨੂੰ ਬਚਾਉਣ ਲਈ, ਵਾਤਾਵਰਨ ਨੂੰ ਬਚਾਉਣ ਲਈ ਕਰਨੇ ਹੈ, ਉਹ ਅਸੀਂ ਸਾਰੇ ਤਰ੍ਹਾਂ ਦੇ ਉੱਦਮ ਅਸੀਂ ਉੱਦਾਂ ਦੇ ਕਰ ਰਹੇ ਹਾਂ, ਉੱਦਾਂ ਦੇ ਕਦਮ ਅਸੀਂ ਸਾਰੇ ਉਠਾ ਰਹੇ ਹਾਂ, ਚਾਹੇ ਉਹ Plastic ਮੁਕਤ ਕਰਨਾ ਹੋਵੇ, ਚਾਹੇ ਦਰਖਤ ਲਗਾਉਣ ਦੀ ਗੱਲ ਹੋਵੇ, ਚਾਹੇ ਰੀਚਾਰਜ ਪਿੱਟ ਬਣਾਉਣ ਦੀ ਗੱਲ ਹੋਵੇ, ਚਾਹੇ ਐਦਾਂ ਮਤਲਬ ਜਿਹੜੀ ਖੇਤੀ ਹੈ ਉਹਨੂੰ ਮਤਲਬ ਘੱਟ ਪਾਣੀ ਵਾਲੀ ਖੇਤੀ ਨੂੰ ਪ੍ਰਫੁੱਲਿਤ ਕਰਨ ਦੀ ਗੱਲ ਹੋਵੇ, ਕਿਉਂਕਿ ਅਸੀਂ ਨਵਾਂ ਉੱਦਮ ਇੱਕ ਹੋਰ ਕਰਨ ਜਾ ਰਹੇ ਹਾਂ। ਸਾਡਾ ਇਹ ਸੰਸਥਾ ਵੱਲੋਂ ਹੈ ਕਿ ਅਸੀਂ ਆਪਦੇ ਪਿੰਡ ਨੂੰ ਇੱਕ ਆਰਗੈਨਿਕ ਖੇਤੀ ਵੱਲ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਅੱਜ ਕਿੰਨੇ ਕੁ ਕਿਸਾਨਾਂ ਨੂੰ ਜਿਹੜਾ ਹੈਗਾ ਤੁਹਾਡੇ ਵੱਲੋਂ ਜਿਹੜਾ ਮਾਨ ਸਨਮਾਨ ਕੀਤਾ ਗਿਆ, ਕਿੰਨੇ ਕੁ ਏਕੜ 'ਚ ਜਿਹੜਾ ਹੈਗਾ ਉਹ ਜੇ ਗੱਲ ਕਰੀਏ ਤੁਹਾਡੇ ਨਾਲ ਜੁੜੇ ਨੇ ਕਿਸਾਨ?
ਵੀ ਸਾਡੇ ਐਕਚੁਅਲੀ ਸਾਡਾ ਇਹ ਸੁਨੇਹਾ ਜਿਹੜਾ ਡਿਸੀਜਨ ਆ ਉਹ ਥੋੜਾ ਲੇਟ ਹੋ ਗਿਆ ਸੀ, ਨਹੀਂ ਤਾਂ ਅਦਰਵਾਈਜ਼ ਸਾਡਾ 100% ਪਿੰਡ ਇਦਾਂ ਦਾ ਬਣਨਾ ਸੀ ਜਿਹਨੇ 25 ਤੋਂ ਬਾਅਦ ਝੋਨਾ ਲਗਾਉਣਾ ਸੀ। ਪਰ ਫਿਰ ਵੀ ਪਿੰਡ ਦੇ ਲੋਕਾਂ ਨੇ ਬਹੁਤ ਹਿੰਮਤ ਕੀਤੀ, ਜਿਨ੍ਹਾਂ ਦੀ ਮਤਲਬ ਤਿਆਰੀ ਹਜੇ ਨਹੀਂ ਹੋਈ ਸੀਗੀ, ਉਹਨਾਂ ਨੇ ਸਭ ਨੇ ਲੇਟ ਕੀਤਾ ਸੰਸਥਾ ਦੇ ਕਹਿਣ ਦੇ ਉੱਤੇ। ਮੋਰ ਦੈਨ 50% ਲੋਕ, 1400 ਏਕੜ, 2500 ਏਕੜ ਦੇ ਵਿੱਚੋਂ 1400 ਏਕੜ ਤੋਂ ਜ਼ਿਆਦਾ ਜਿਹੜਾ ਝੋਨਾ ਉਹ 25 ਤਰੀਕ ਤੋਂ ਬਾਅਦ ਲਾਇਆ ਗਿਆ।
ਇੱਕ NRI scheme ਨੂੰ ਲੈ ਕੇ ਤੁਹਾਡੀ ਸੰਸਥਾ ਵੱਲੋਂ ਕੀ ਉਦਮ ਕੀਤਾ?
ਅਸੀਂ ਇਹ ਪ੍ਰਪੋਜ਼ਲ ਮੈਂ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਮਿਲਿਆ ਸੀ ਉਹਨਾਂ ਦੇ ਰੈਜ਼ੀਡੈਂਸ ਦੇ ਉੱਤੇ, ਉਦੋਂ ਵੀ ਮੈਂ ਇਹ ਕਹੀ ਸੀ ਕਿ ਵੀ ਅਸੀਂ ਜਿਵੇਂ ਮੰਨ ਲਓ ਬਹੁਤ ਸਾਰੇ ਪਿੰਡਾਂ ਦੇ ਵਿੱਚ NRI ਹੈ ਜਿਹੜੇ ਚਾਹੁੰਦੇ ਆ ਕਿ ਪਿੰਡ ਦਾ ਵਿੱਚ ਵਿਕਾਸ ਹੈ ਜਿਹੜਾ ਉਹ ਉਹਨਾਂ ਦੇ ਸਹਿਯੋਗ ਨਾਲ ਹੋਵੇ, ਤਾਂ ਅਸੀਂ ਇਹ ਸਕੀਮ ਦੇ ਵਿੱਚ ਜਿਹੜੀ ਸਰਕਾਰ ਵੱਲੋਂ ਆਈ ਹੈ ਕਿ 50% ਕੋਈ NRI ਪਿੰਡ ਦਾ ਲਗਾਵੇ ਔਰ 50% ਹੀ ਸਰਕਾਰ ਉਹਦੇ 'ਚ ਯੋਗਦਾਨ ਪਾਏਗੀ, ਅਸੀਂ ਉਹਦਾ ਫਾਰਮ ਸਭ ਤੋਂ ਪਹਿਲਾਂ ਬਠਿੰਡੇ ਜ਼ਿਲ੍ਹੇ 'ਚੋਂ ਅਸੀਂ ਭਰਿਆ, ਕਿਉਂਕਿ ਅਸੀਂ ਸਰਕਾਰ ਨੂੰ ਆਪਦਾ ਬਜਟ ਦਿੱਤਾ ਕਿ ਜਿੰਨਾ ਵੀ ਤੁਸੀਂ ਚਾਹੋ ਸਾਡੇ ਪਿੰਡ ਨੂੰ ਇੰਡੀਆ ਦਾ ਨੰਬਰ 1 ਪਿੰਡ ਬਣਾਉਣ ਵਾਸਤੇ ਜੋ ਖਰਚ ਕਰੋਗੇ, ਬਰਾਬਰ ਦਾ ਯੋਗਦਾਨ ਜਿਹੜਾ ਸਾਡੀ ਸੰਸਥਾ ਪਾਏਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।